Royal YouTube channel ਨਾਲ। ਤੇ ਆਪਾਂ ਕਰਦੇ ਹੁੰਨੇ ਆ ਪੰਜਾਬੀ ਸ਼ੁੱਧ ਲਿਖਣ ਦੇ ਕੀ ਨਿਯਮ ਨੇ ਤੇ ਕੀ ਕੀ ਉਹਨਾਂ ਦੇ ਵਿੱਚ ਤਬਦੀਲੀਆਂ ਆਈਆਂ ਨੇ, ਕੇਂਦਰੀ ਬੋਲੀ ਦੇ ਵਿੱਚ ਲਿਖਣ ਦੇ ਵਿੱਚ ਤਬਦੀਲੀਆਂ ਆਈਆਂ ਨੇ। ਪਹਿਲਾਂ ਵੀ ਮੈਂ ਦੱਸਿਆ ਸੀ ਕਿ ਜਿਹੜੀ ਜਿੰਦਾ ਭਾਸ਼ਾ ਹੈ ਉਹਦੇ ਵਿੱਚ ਤਬਦੀਲੀਆਂ ਆਉਣੀਆਂ ਲਾਜ਼ਮੀ ਨੇ। ਇਸੇ ਤਰ੍ਹਾਂ ਭਾਸ਼ਾ ਲਿਖਣ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ ਜਿਹੜੀਆਂ, ਉਹ ਆਪਾਂ ਕਰਦੇ ਹਾਂ। ਤੇ ਇਹ ਨੌਵੀਂ ਜਮਾਤ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਿਲੇਬਸ ਹੈ। ਇਹ ਜ਼ਰੂਰੀ ਹੈ ਕਰਨਾ, ਕਿਉਂਕਿ ਇਹ ਚੀਜ਼ਾਂ ਕੀਤੀਆਂ ਹੋਣ ਫਿਰ ਕਦੇ ਵੀ ਧੋਖਾ ਨਹੀਂ ਖਾਂਦਾ ਬੰਦਾ। ਸਾਰੀਆਂ ਚੀਜ਼ਾਂ ਫਿਰ ਚੰਗੀ ਤਰ੍ਹਾਂ ਆ ਜਾਂਦੀਆਂ ਨੇ। ਜਦੋਂ ਸ਼ੁੱਧ ਲਿਖਣਾ ਆ ਗਿਆ ਫਿਰ ਕੋਈ ਸਮੱਸਿਆ ਹੀ ਨਹੀਂ ਰਹਿੰਦੀ, ਫਿਰ ਜੋ ਮਰਜ਼ੀ ਲਿਖੀ ਚੱਲੋ। ਤੇ ਇਸੇ ਕਰਕੇ ਆਪਾਂ ਹੁਣ ਸਿੱਖ ਰਹੇ ਹਾਂ ਲਿਖਣਾ, ਕੋਈ ਵੀ ਗਲਤੀ ਦੀ ਗੁੰਜਾਇਸ਼ ਨਾ ਰਹੇ। ਅੱਜ ਆਪਾਂ ਆ ਗਏ ਪਹਿਲੇ ਅੱਖਰ ਦੇ ਉੱਤੇ ਕਨੌੜੇ ਦੀ ਆਵਾਜ਼ ਆਵੇ ਤਾਂ ਹਾਹੇ ਨੂੰ ਔਂਕੜ ਲੱਗਦਾ। ਹੁਣ ਜਦ ਆਪਾਂ ਪੰਜਾਬੀ ਲਿਖਦੇ ਆ, ਕਨੌੜੇ ਦੀ ਆਵਾਜ਼ ਆਵੇ ਤਾਂ ਹਾਹੇ ਨੂੰ ਔਂਕੜ ਲਾਇਆ ਜਾਂਦਾ, ਉਹੀ ਸ਼ੁੱਧ ਹੈ। ਜੇ ਆਪਾਂ ਕਨੌੜਾ ਲਾ ਕੇ ਲਿਖਾਂਗੇ, ਆਵਾਜ਼ ਵੈਸੇ ਆਉਂਦੀ ਹੈ, ਲਿਖਿਆ ਵੀ ਜਾਂਦਾ, ਪਰ ਉਹ ਸ਼ੁੱਧ ਨਹੀਂ ਹੈਗਾ। ਆਪਾਂ ਲਿਖਣਾ ਸ਼ੁੱਧ, ਇਸ ਕਰਕੇ ਆਪਾਂ ਕੀ ਕਰਨਾ ਫਿਰ, ਕਨੌੜਾ ਨਹੀਂ ਪਾਉਣਾ ਪਹਿਲੇ ਅੱਖਰ ਨੂੰ, ਅਗਲੇ ਅੱਖਰ ਨੂੰ ਔਂਕੜ ਪਾਉਣਾ। ਤੇ ਅੱਜ ਆਪਾਂ ਸ਼ਬਦ ਕਰਾਂਗੇ ਕੁਝ, ਤੇ ਆਪਾਂ ਜਿਹੜੇ ਕੱਲ ਕੀਤੇ ਸੀਗੇ ਉਹਦੇ ਨਾਲ ਆਪਾਂ ਮਿਕਸ ਕਰਕੇ ਅਭਿਆਸ ਵੀ ਕਰਾਂਗੇ। ਸਹੁਰਾ, ਸੱਸੇ ਨੂੰ ਕਨੌੜਾ, ਹਾਹਾ ਰਾਰੇ ਨੂੰ ਕੰਨਾ, ਸਹੁਰਾ ਬਣਦਾ, ਪਰ ਲਿਖਣ ਚ ਅਸਲ ਚ ਠੀਕ ਕੀ ਹੈ? ਸਹੁਰਾ, ਸੱਸਾ ਹਾਹੇ ਨੂੰ ਔਂਕੜ, ਰਾਰੇ ਨੂੰ ਕੰਨਾ। ਸੌ, ਸੱਸੇ ਨੂੰ ਕਨੌੜਾ, ਉੱਪਰ ਬਿੰਦੀ, ਹਾਹਾ, ਸੌ। ਹੁਣ ਇਹਦੇ ਵਿੱਚ ਦੇਖੋ, ਸੱਸਾ ਹਾਹੇ ਨੂੰ ਔਂਕੜ, ਉੱਪਰ ਟਿੱਪੀ ਪੈ ਗਈ ਬਿੰਦੀ ਦੀ ਥਾਂ, ਸੌ। ਕਨੌੜੇ ਦੇ ਨਾਲ ਟਿੱਪੀ ਨਹੀਂ ਪੈਂਦੀ ਹੈਗੀ, ਇਸ ਕਰਕੇ ਬਿੰਦੀ ਲੱਗੀ ਸੀ। ਤੇ ਸੱਸਾ ਹਾਹੇ ਨੂੰ ਔਂਕੜ, ਸੌ। ਚੌਹਰਾ, ਚੱਚੇ ਨੂੰ ਕਨੌੜਾ, ਹਾਹਾ ਰਾਰੇ ਨੂੰ ਕੰਨਾ, ਚੱਚਾ ਹਾਹੇ ਨੂੰ ਔਂਕੜ, ਰਾਰੇ ਨੂੰ ਕੰਨਾ, ਚੌਹਰਾ। ਥੋ, ਥੱਥੇ ਨੂੰ ਕਨੌੜਾ, ਹਾਹਾ, ਥੱਥਾ ਹਾਹੇ ਨੂੰ ਔਂਕੜ, ਥੋ। ਥੋ ਪਤਾ ਤੇਰਾ, ਥੋ ਪਤਾ ਕੀ ਹੈ? ਅਹੁਦਾ, ਆੜੇ ਨੂੰ ਕਨੌੜਾ, ਹਾਹਾ, ਦੱਦੇ ਨੂੰ ਕੰਨਾ ਨਹੀਂ ਪੈਂਦਾ, ਆੜਾ ਹਾਹੇ ਨੂੰ ਔਂਕੜ, ਦੱਦੇ ਨੂੰ ਕੰਨਾ, ਅਹੁਦਾ। ਉਹਦਾ ਕੀ ਹੈ? ਉਹਦਾ। ਗੋ, ਗੱਗੇ ਨੂੰ ਕਨੌੜਾ, ਹਾਹਾ, ਗੋ। ਗੋ ਨਾਲ ਦੇਖਣਾ, ਗੱਗਾ ਹਾਹੇ ਨੂੰ ਔਂਕੜ, ਗੋ। ਮੋਹਰਾ, ਮੰਮਾ ਹਾਹੇ ਨੂੰ ਔਂਕੜ, ਰਾਰੇ ਨੂੰ ਕੰਨਾ, ਮੋਹਰਾ। ਟੋਹਰ, ਟੈਂਕਾ ਹਾਹੇ ਨੂੰ ਔਂਕੜ, ਰਾਰਾ, ਟੋਹਰ। ਦਦਿਉਰਾ, ਦਦਿਉਰਾ ਕੀ ਹੈ? ਦਾਦਾ ਸਹੁਰੇ ਨੂੰ ਕਹਿੰਦੇ ਨੇ ਦਦਿਉਰਾ।
ਦੱਦਾ, ਦੱਦੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਹਾਹੇ ਨੂੰ ਔਂਕੜ, ਰਾਰੇ ਨੂੰ ਕੰਨਾ, ਦਦਿਉਰਾ। ਨੌ, ਨੰਨੇ ਨੂੰ ਕਨੌੜਾ, ਉੱਪਰ ਬਿੰਦੀ ਹੈ, ਕਨੌੜੇ ਦੇ ਨਾਲ ਟਿੱਪੀ ਨਹੀਂ ਪੈਂਦੀ, ਬਿੰਦੀ ਉਹ ਲੱਗਣੀ ਸੀਗੀ, ਇਸ ਕਨੌੜੇ ਵਾਲਾ ਨਹੀਂ ਲਿਖਣਾ ਹੈਗਾ। ਆਪਾਂ ਕੀ ਲਿਖਣਾ? ਨੰਨਾ ਹਾਹੇ ਨੂੰ ਔਂਕੜ ਉੱਪਰ ਟਿੱਪੀ, ਨੌ। ਆਹੜ, ਆੜੇ ਨੂੰ ਕਨੌੜਾ, ਹਾਹਾ ਡਾੜਾ, ਆੜਾ ਹਾਹੇ ਨੂੰ ਔਂਕੜ ਡਾੜਾ, ਆਹੜ। ਗੌਹਰ, ਗੱਗਾ ਹਾਹੇ ਨੂੰ ਔਂਕੜ ਰਾਰਾ, ਗੌਹਰ। ਪਹੁੰਚ, ਇਹਦੇ ਵਿੱਚ ਵੀ ਐਵੇਂ ਹੀ ਹੈ ਬਿੰਦੀ, ਪਰ ਇੱਧਰ ਆ ਕੇ ਕੀ ਬਣ ਜਾਏਗੀ? ਟਿੱਪੀ ਬਣ ਜਾਏਗੀ। ਇਹੀ ਠੀਕ ਹੈ ਲਿਖਣਾ, ਸ਼ੁੱਧ ਹੈ ਇਹ। ਪੱਪਾ ਹਾਹੇ ਨੂੰ ਔਂਕੜ ਉੱਪਰ ਟਿੱਪੀ ਚੱਚਾ, ਪਹੁੰਚ। ਬੌਕਰ, ਬੱਬੇ ਨੂੰ ਕਨੌੜਾ ਕੱਕਾ ਰਾਰਾ, ਬੌਕਰ, ਝਾੜੂ ਨੂੰ ਕਹਿੰਦੇ ਨੇ ਬੌਕਰ ਪਾਕਿਸਤਾਨੀ ਬੋਲੀ ਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਸ਼ਬਦ ਮੈਂ ਬੋਲੂੰਗੀ ਤੇ ਤੁਸੀਂ ਲਿਖਣੇ ਨੇ। ਜਿਹੜੇ ਆਪਾਂ ਸ਼ਨੀਵਾਰ ਨੂੰ ਆਪਾਂ ਕਲਾਸ ਲਾਈ ਸੀ, ਉਹਦੇ ਵਿੱਚ ਆਪਾਂ ਕੀਤਾ ਸੀਗਾ ਵੀ ਹਾਹੇ ਨੂੰ ਸਿਹਾਰੀ ਪੈ ਜਾਂਦੀ ਹੈ ਜੇ ਉਸ ਤੋਂ ਪਹਿਲੇ ਅੱਖਰ ਨੂੰ ਦੁਲਾਵਾਂ ਲੱਗੀਆਂ ਹੋਣ। ਤਾਂ ਹੁਣ ਆਪਾਂ ਉਹਦੇ ਨਾਲ ਦੇ ਪਹਿਲਾਂ ਕੁਝ ਸ਼ਬਦ ਲਿਖਾਂਗੇ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਅੱਜ ਕੀਤੇ ਨੇ, ਹਾਹੇ ਨੂੰ ਔਂਕੜ ਪੈਂਦਾ ਜੇ ਕਨੌੜਾ ਲੱਗਿਆ ਹੋਵੇ, ਤੇ ਉਹਦੇ ਨਾਲ ਦੇ ਆਪਾਂ ਸ਼ਬਦ ਮੈਂ ਬੋਲਾਂਗੀ, ਚੈਟ ਦੇ ਵਿੱਚ ਲਿਖਿਓ ਜ਼ਰੂਰ। ਤਹਿਤ, ਮੈਂ ਵੀ ਲਿਖਦੀ ਹਾਂ, ਤੁਸੀਂ ਕੋਸ਼ਿਸ਼ ਕਰੋ ਲਿਖਣ ਦੀ। ਤਹਿਤ ਕਿਵੇਂ ਪਏਗਾ? ਪਾਓ ਚੈਟ ਦੇ ਵਿੱਚ। ਜੇ ਆਪਾਂ ਪੁਰਾਤਨ ਦੇ ਉਹਦੇ ਨਾਲ ਦੇਖੀਏ ਤਾਂ ਇਹ ਲਿਖਿਆ ਜਾਏਗਾ ਤਹਿਤ, ਪਰ ਇਹ ਕੀ ਹੈ? ਗਲਤ ਹੈ। ਕੀ ਲਿਖਣਾ ਆਪਾਂ? ਦੁਲਾਵਾਂ ਕੱਟ ਕੇ ਹਾਹੇ ਨੂੰ ਸਿਹਾਰੀ, ਤਹਿਤ। ਠੀਕ ਹੈ ਜੀ। ਅੱਗੇ ਬਹਿ, ਬਹਿ ਲਿਖੋ, ਕਿਵੇਂ ਲਿਖਿਆ ਜਾਏਗਾ? ਬੱਬਾ ਹਾਹੇ ਨੂੰ ਸਿਹਾਰੀ, ਬਹਿ। ਬਹਿਰਾ ਕਿਵੇਂ ਲਿਖਿਆ ਜਾਏਗਾ? ਬਹਿਰਾ। ਇਸੇ ਤਰ੍ਹਾਂ ਦੁਲਾਵਾਂ ਦੀ ਆਵਾਜ਼ ਆਉਂਦੀ ਹੈ, ਪਰ ਆਪਾਂ ਨਹੀਂ ਲਾਉਣਾ। ਕਿਹਨੂੰ ਸਿਹਾਰੀ ਲਾਉਣੀ ਹੈ ਅੱਗੇ ਜਾ ਕੇ ਆਪਾਂ? ਹਾਹੇ ਨੂੰ, ਬਹਿਰਾ। ਰਹਿਣਾ, ਰਹਿਣਾ। ਕਮੈਂਟਸ ਦੇ ਵਿੱਚ ਲਿਖੋ ਸ਼ਬਦ ਜਿਹੜੇ ਮੈਂ ਬੋਲਦੀ ਹਾਂ, ਮੈਨੂੰ ਤਾਂ ਹੀ ਪਤਾ ਲੱਗੇਗਾ ਕਿ ਤੁਹਾਨੂੰ ਲਿਖਣਾ ਆ ਗਿਆ। ਰਹਿਤ, ਰਹਿਤ ਪਿਆਰੀ ਮੁਝ ਕੋ, ਰਹਿਤ ਸ਼ਬਦ ਸੁਣਦੇ ਹੋ ਤੁਸੀਂ ਗੁਰਬਾਣੀ ਦੇ ਵਿੱਚ, ਰਹਿਤ ਰੱਖਣੀ। ਕਮੈਂਟਸ ਦੇ ਵਿੱਚ ਲਿਖੋ ਰਹਿਤ ਕਿਵੇਂ ਪਏਗਾ। ਰਹਿਤ।
ਰਾਰਾ ਹਾਹੇ ਨੂੰ ਸਿਹਾਰੀ ਤੱਤਾ ਰਹਿਤ। ਰਹਿੰਦਾ, ਰਹਿੰਦਾ ਲਿਖੋ, ਰਹਿੰਦਾ। ਰਹਿੰਦਾ। ਇਸੇ ਤਰ੍ਹਾਂ ਅੱਗੇ ਲਿਖੋ ਲਹਿੰਦਾ, ਲਹਿੰਦਾ, ਲਹਿੰਦਾ। ਦਲਾਮਾ ਦੀ ਆਵਾਜ਼ ਆਉਂਦੀ ਹੈ ਪਰ ਆਪਾਂ ਉਹ ਨਹੀਂ ਪਾਉਣੀ। ਆਪਾਂ ਕੀ ਪਾਉਣਾ? ਹਾਹੇ ਨੂੰ ਸਿਹਾਰੀ ਪਾਉਣੀ ਹੈ। ਲਹਿੰਦਾ। ਲਹਿਰ, ਲੱਲੇ ਨੂੰ ਦਲਾਮਾ, ਹਾਹਾ ਰਾਰਾ ਲਹਿਰ, ਗਲਤ ਹੈ ਇਹ। ਆਪਾਂ ਕੀ ਪਾਉਣਾ? ਲਹਿਰ। ਠੀਕ ਹੈ ਜੀ। ਨੌਵੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਲਾਸ ਹੈ ਜਿਹੜੀ, ਉਹਦੇ ਵਿੱਚ ਸ਼ੁੱਧ ਅਸ਼ੁੱਧ ਲਿਖਣ ਨੂੰ ਵੀ ਆਉਂਦੇ ਨੇ। ਇਹ ਸਿਖਾਉਣ ਦੀ ਕੋਸ਼ਿਸ਼ ਹੈ ਕਿ ਚੰਗੀ ਤਰ੍ਹਾਂ ਆ ਜਾਵੇ ਲਿਖਣਾ। ਹਾਂਜੀ, ਹੋਰ ਲਿਖੋ ਬਹਿਸੀ, ਬਹਿਸੀ। ਇਹਦੇ 'ਚ ਵੀ ਆਪਾਂ ਦਲਾਮਾ ਨਹੀਂ ਲਾਉਣਾ, ਹਾਹੇ ਨੂੰ ਸਿਹਾਰੀ ਲਾਉਣੀ ਹੈ। ਬਹਿਸੀ। ਬਹਿਣ, ਬਹਿਣ। ਹੋਰ ਕੋਈ ਸ਼ਬਦ ਲਿਖੋ ਜਿਹੜੇ ਹਾਹੇ ਨੂੰ ਸਿਹਾਰੀ ਨਾਲ ਪੈਂਦੇ ਨੇ। ਆਉਂਦੀ ਆਵਾਜ਼ ਦਲਾਮਾਂ ਦੀ ਹੈ ਪਰ ਹਾਹੇ ਨੂੰ ਸਿਹਾਰੀ ਪੈਂਦੀ ਹੈ। ਮਹਿਕ, ਮਹਿਕ, ਮਹਿਕ ਖੁਸ਼ਬੂ। ਮਹਿੰਗਾ, ਮਹਿੰਗਾ। ਮਹਿਕਮਾ, ਮਹਿਕਮਾ। ਮਹਿਮਾਨ। ਹਾਂਜੀ, ਕਮੈਂਟ ਕਰੋ ਸ਼ਬਦ। ਲਹਿੰਗਾ, ਲਹਿੰਗਾ। ਇਸੇ ਤਰ੍ਹਾਂ ਮਹਿੰਗਾ, ਮਹਿੰਗਾ। ਬਹਿਣਾ, ਦਲਾਮਾ ਦੀ ਆਵਾਜ਼ ਆਉਂਦੀ ਹੈ ਪਰ ਦਲਾਮਾ ਨਹੀਂ ਪਾਉਣੀ ਆਪਾਂ, ਹਾਹੇ ਨੂੰ ਸਿਹਾਰੀ ਪਾਉਣੀ ਹੈ, ਬਹਿਣਾ। ਹਾਂਜੀ, ਬਾਕੀ ਜਿਹੜੇ ਅੱਜ ਆਪਾਂ ਅੱਜ ਸ਼ਬਦ ਕੀਤੇ ਨੇ, ਪਹਿਲੇ ਅੱਖਰ ਨੂੰ ਕਨੌੜੇ ਦੀ ਆਵਾਜ਼ ਆਉਂਦੀ ਹੈ ਪਰ ਉਹਨੂੰ ਪੈਂਦਾ ਨਹੀਂ ਹੈ, ਅਗਲੇ ਹਾਹੇ ਨੂੰ ਔਂਕੜ ਲੱਗਦਾ ਜਾ ਕੇ। ਪਹਿਲਾਂ ਆਪਾਂ ਦਦਿਉਰਾ ਸ਼ਬਦ ਲਿਖਿਆ, ਹੁਣ ਅਭਿਆਸ ਦੇ ਵਿੱਚ ਲਿਖੋ ਨਨਿਉਰਾ। ਨਨਿਉਰਾ ਹੁੰਦਾ ਨਾਨਾ ਸਹੁਰਾ। ਨਨਿਉਰਾ, ਆੜੇ ਨੂੰ ਕਨੌੜਾ ਨਹੀਂ ਪੈਣਾ, ਹਾਹੇ ਨੂੰ ਔਂਕੜ ਪਏਗਾ, ਨਨਿਉਰਾ। ਹੋਰ ਸ਼ਬਦ ਲਿਖੋ ਜਿਹਦੇ ਵਿੱਚ ਆਵਾਜ਼ ਆਉਂਦੀ ਹੈ ਕਨੌੜੇ ਦੀ, ਪਰ ਆਪਾਂ ਅੱਗੇ ਜਾ ਕੇ ਔਂਕੜ ਲਾਉਣਾ। ਬਹੁਤ, ਬੱਬੇ ਨੂੰ ਕਨੌੜਾ ਹਾਹਾ ਤੱਤਾ ਬਹੁਤ ਗਲਤ ਹੈ, ਬੱਬਾ ਹਾਹੇ ਨੂੰ ਔਂਕੜ ਤੱਤਾ ਬਹੁਤ ਲਿਖਿਆ ਜਾਏਗਾ। ਬੋਹੜਨਾ, ਬੋਹੜਨਾ, ਬੋਹੜਨਾ ਮਤਲਬ ਆਉਣਾ। ਕਨੌੜੇ ਦੀ ਆਵਾਜ਼ ਆਉਂਦੀ ਹੈ ਪਰ ਹਾਹੇ ਨੂੰ ਔਂਕੜ ਨਾਲ ਲਿਖਿਆ ਜਾਏਗਾ, ਬੋਹੜਨਾ। ਇਸੇ ਤਰ੍ਹਾਂ ਮੰਮਿਉਰਾ, ਮਾਮੇ ਸਹੁਰੇ ਨੂੰ ਕਹਿੰਦੇ ਨੇ ਮੰਮਿਉਰਾ। ਹੋਰ ਸ਼ਬਦ ਲਿਖੋ ਰਹੋ। ਕਨੌੜੇ ਨਾਲ ਨਹੀਂ ਪਾਉਣਾ, ਹਾਹੇ ਨੂੰ ਔਂਕੜ ਪਏਗਾ, ਰਹੋ। ਬਹੁਟੀ, ਹਾਹੇ ਨੂੰ ਔਂਕੜ, ਟੈਂਕੇ ਨੂੰ ਬਿਹਾਰੀ, ਬਹੁਟੀ। ਪਹੋ, ਪੱਪਾ ਕਨੌੜੇ ਨੂੰ ਨਾਲ ਨਹੀਂ ਪਏਗਾ, ਪੱਪਾ ਹਾਹੇ ਨੂੰ ਔਂਕੜ, ਪਹੋ। ਰਹੋ ਰੀਤ, ਰਹੋ ਰੀਤ। ਹੋਰ ਕੋਈ ਸ਼ਬਦ ਦੇਖੋ ਜੇ ਕੋਈ ਰਹਿ ਗਿਆ ਜਿਹਦੇ ਵਿੱਚ ਆਵਾਜ਼ ਕਨੌੜੇ ਦੀ ਆਉਂਦੀ ਹੈ ਪਰ ਲੱਗਦਾ ਅਗਲੇ ਅੱਖਰ ਨੂੰ ਹਾਂ ਹੈ ਜਾ ਕੇ। ਲੋਡਾ ਵੇਲਾ, ਲੋਡਾ ਵੇਲਾ ਹੁੰਦਾ ਇੱਕ।
ਪਾਕਿਸਤਾਨ ਦੇ ਵਾਲੇ ਲੋਕ ਬੋਲਦੇ ਨੇ ਇਹਦੇ ਵਿੱਚ ਵੀ ਲੌਡਾ, ਲੋਡਾ ਵੇਲਾ, ਲੌਡਾ ਮਤਲਬ ਸ਼ਾਮ ਦਾ ਸਮਾਂ। ਹਾਂਜੀ, ਹੋਰ ਕੋਈ ਦੇਖੋ ਜੇ ਕੋਈ ਹੈਗਾ। ਤੇ ਇਹ ਆਪਣੇ ਤਕਰੀਬਨ ਹੋ ਗਏ ਸਾਰੇ ਸ਼ਬਦ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਪੈਰ ਦੇ ਵਿੱਚ ਹਾਹਾ ਕਦੋਂ ਪੈਂਦਾ, ਪੈਰ ਦੇ ਵਿੱਚ ਹਾਹਾ ਕਦੋਂ ਪਾਇਆ ਜਾਂਦਾ, ਉਹ ਵਾਲੇ ਆਪਾਂ ਲਿਖਾਂਗੇ। ਚੈਟ ਦੇ ਵਿੱਚ ਲਿਖੋ ਸ਼ਬਦ ਕੋਈ ਨਾ ਕੋਈ, ਤਾਂ ਤਾਂ ਹੀ ਪਤਾ ਲੱਗੇਗਾ ਕਿ ਤੁਹਾਨੂੰ ਸਮਝ ਲੱਗਣ ਲੱਗ ਗਈ। ਚੈਟ ਦੇ ਵਿੱਚ ਸ਼ਬਦ ਜਿਹੜੇ ਮੈਂ ਬੋਲੇ ਨੇ ਉਹਨਾਂ ਦੇ ਵਿੱਚੋਂ ਇਹਦਾ ਅਭਿਆਸ ਤਾਂ ਲਿਖ ਕੇ ਹੀ ਹੋਣਾ। ਕੋਈ ਵੀ ਜਿਹੜੇ ਨਾਲ ਜੁੜੇ ਹੋਏ ਹੋ, ਕੁਝ ਦੱਸਿਆ ਕਰੋ ਲਿਖ ਕੇ, ਕੁਝ ਗਲਤ ਹੁੰਦਾ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ ਹੈ ਜਾਂ ਕੁਝ ਹੋਰ ਸਿੱਖਣਾ ਚਾਹੁੰਦੇ ਹੋ ਤੁਸੀਂ, ਤਾਂ ਉਹ ਜ਼ਰੂਰ ਦੱਸਿਆ ਕਰੋ ਕਮੈਂਟਸ ਦੇ ਵਿੱਚ। ਬਾਅਦ ਚ ਵੀਡੀਓ ਦੇ ਵਿੱਚ ਕਮੈਂਟਸ ਦੇ ਵਿੱਚ ਦੱਸ ਦਿਓ। ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਜੇ ਤੁਹਾਡਾ ਪਿਆਰ ਮਿਲਦਾ ਰਹੇਗਾ, ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।